ਮੀਤ ਸਿੰਘ ਮੀਤਾ ਰਾਮਸਰ ਕਾਲਕਾ ਜਿਹੜੇ ਇਸ ਹਲਕੇ ਤੋਂ ਜਿੱਤੇ ਆ, ਔਰ ਪੰਚਕੂਲਾ ਤੋਂ ਸਰਦਾਰ ਸਵਰਨ ਸਿੰਘ ਜੀ ਬੁੰਗਾ ਟਿੱਬੀ, ਉਹ ਵੀ ਮੇਰੇ ਨਾਲ ਖੜੇ ਆ। ਬਰਾੜੇ ਤੋਂ ਸਰਦਾਰ ਰਜਿੰਦਰ ਸਿੰਘ ਜੀ ਬਰਾੜਾ ਤੇ ਇੰਦਰਜੀਤ ਸਿੰਘ ਜੀ ਸਾਹਾ ਪਹਿਲੇ ਮੈਂਬਰ ਸਾਡੇ। ਮੈਂ ਸਮਝਦਾ ਵੀ ਕਾਲਕਾ, ਪੰਜੌਰ, ਪੰਚਕੂਲਾ ਮੇਰੇ ਖੱਬੇ ਸੱਜੇ ਖੜੇ ਆ। ਸੰਗਤਾਂ ਨੇ ਇੰਨਾ ਪਿਆਰ ਦਿੱਤਾ ਤੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੀ ਝੋਲੀ 'ਚ ਦੋਨੇ ਸੀਟਾਂ ਪਾਈਆਂ ਸੀ, ਸਰਦਾਰ ਬੁੰਗਾ ਟਿੱਬੀ ਸਾਹਿਬ ਤੇ ਸਰਦਾਰ ਰਾਮਸਰ ਸਾਹਿਬ। ਤੇ ਅੱਜ ਕਾਲਕਾ ਦੀਆਂ ਸੰਗਤਾਂ ਨੂੰ ਮਾਣ ਮਿਲਿਆ ਕਿ ਸੀਨੀਅਰ ਮੀਤ ਪ੍ਰਧਾਨ ਬਣ ਕੇ ਆਏ ਨੇ ਸਰਦਾਰ ਰਾਮਸਰ ਸਾਹਿਬ ਤੇ ਸੀਨੀਅਰ ਮੈਂਬਰ ਨੇ ਸਾਡੇ ਸਰਦਾਰ ਬੁੰਗਾ ਟਿੱਬੀ ਸਾਹਿਬ, ਜਿਨ੍ਹਾਂ ਨੇ ਪਹਿਲਾਂ ਵੀ ਸੇਵਾਵਾਂ ਨਿਭਾਈਆਂ ਤੇ ਹੁਣ ਵੀ ਸੇਵਾਵਾਂ ਨਿਭਾ ਰਹੇ ਆ। ਸੰਗਤਾਂ ਨੇ ਬੜਾ ਪਿਆਰ ਗੁਰਦੁਆਰਾ ਨਾਨਕ ਦਰਬਾਰ ਕਾਲਕਾ ਇੱਥੇ ਬਖਸ਼ਿਆ। ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਇੱਥੇ ਬਹੁਤ ਸਾਰੇ ਗੁਰੂ ਘਰ ਦੇ ਸੇਵਾਦਾਰ ਸਿੱਖ ਇੱਥੋਂ ਦੀ ਪ੍ਰਬੰਧਕ ਕਮੇਟੀ 'ਚ ਸਰਦਾਰ ਬੁੰਗਾ ਟਿੱਬੀ ਸਾਹਿਬ, ਇਹਨਾਂ ਦਾ ਨਾਨਕਾ ਪਰਿਵਾਰ ਵੀ ਇੱਥੇ ਬੜਾ ਵੱਡੀ ਸੇਵਾ ਜਿਹੜਾ ਉਹ ਨਿਭਾਉਂਦਾ, ਇਹਨਾਂ ਨੇ ਮੈਨੂੰ ਦੱਸਿਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਗੁਰੂ ਘਰ ਦੀਆਂ ਸੇਵਾਵਾਂ ਪ੍ਰਚਾਰ ਪ੍ਰਸਾਰ ਦੀਆਂ ਇਹ ਚੜ੍ਹਦੀ ਕਲਾ ਦੇ ਨਾਲ ਨਿਭਾਉਣ। ਸਰਦਾਰ ਝਿੰਡਾ ਸਾਹਿਬ ਨੂੰ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾ ਸੌਂਪੀ ਗਈ ਆ। ਨਾਲ ਜਿੰਨੀ ਐਗਜ਼ੈਕਟਿਵ ਦੀ ਟੀਮ ਬਣੀ ਆ ਔਰ ਸਾਰਾ ਜਨਰਲ ਹਾਊਸ ਚੜ੍ਹਦੀ ਕਲਾ ਦੇ ਨਾਲ ਇਹ ਗੁਰੂ ਘਰ ਦੀਆਂ ਸੇਵਾਵਾਂ ਨਿਭਾਉਣਗੇ। ਸਾਰੀਆਂ ਮਾਤਾਵਾਂ, ਬੀਬੀਆਂ, ਭੈਣਾਂ ਜੋ ਇੱਥੇ ਪਹੁੰਚੀਆਂ, ਬੱਚੇ, ਬਜ਼ੁਰਗ, ਨੌਜਵਾਨ।
ਸੰਗਤਾਂ ਦਾ ਹੁਕਮ ਹੋਇਆ, ਪ੍ਰਵਾਨ ਕੀਤਾ ਹੈ। ਅਗਾਂਹ ਵੀ ਇਸੇ ਤਰ੍ਹਾਂ ਸੰਗਤਾਂ ਦਾ ਹੁਕਮ ਪ੍ਰਵਾਨ ਕਰਦੇ ਰਹਾਂਗੇ। ਕਿਤੇ ਵੀ ਸਾਡੇ ਵੱਲੋਂ ਕੁਤਾਹੀ ਨਹੀਂ ਹੋਵੇਗੀ ਤੇ ਸੰਗਤ ਨੂੰ ਮੈਂ ਖੁੱਲ੍ਹੀ ਛੂਟ ਦਿੰਦਾ ਹਾਂ। ਜੇ ਕਿਤੇ ਮੈਂ ਜਾਂ ਅਸੀਂ ਕਿਤੇ ਗਲਤੀ ਕਰਦੇ ਹੋਈਏ, ਤਾਂ ਇਹ ਵੀ ਸੋਚਣਾ ਕਿ ਪ੍ਰਧਾਨ ਦੀ ਬਾਂਹ ਕਿਉਂ ਫੜੀ, ਪ੍ਰਧਾਨ ਮਤੇ ਕੁਝ ਕਹਿ ਨਾ ਦੇ, ਨਾਰਾਜ਼ ਨਾ ਹੋ ਜਾਏ। ਸ਼ਰੇਆਮ ਸੰਗਤ ਦੇ ਵਿੱਚ ਸਾਨੂੰ ਬਾਂਹ ਫੜ ਕੇ ਕਹਿ ਸਕਦੇ ਹੋ, ਪ੍ਰਧਾਨ ਜੀ ਜਾਂ ਸੇਵਾਦਾਰ ਜੀ ਇੱਥੇ ਗਲਤੀ ਕਰ ਰਹੇ ਹੋ, ਇਹ ਅੰਗ ਨੂੰ ਧਿਆਨ ਹੋਣਾ ਚਾਹੀਦਾ। ਸੰਗਤਾਂ ਦੀਆਂ ਭਾਵਨਾ ਜਿਹੜੀਆਂ ਉਹ ਹਮੇਸ਼ਾ
ਇੱਕ ਮੈਂ ਹੋਰ ਬੇਨਤੀ ਕਰਾਂਗਾ, ਪੂਰੇ ਹਰਿਆਣੇ ਦੇ ਵਿੱਚ ਕਾਲਕਾ ਇੱਕ ਐਸਾ ਸ਼ਹਿਰ ਹੈ ਜਿੱਥੇ ਸਿੱਖ ਗਰਲਸ ਹਾਈ ਸਕੂਲ ਹੈ, ਤੇ ਮੈਂ ਚਾਹਾਂਗਾ ਕਿ ਉਸ ਸਕੂਲ ਦੇ ਵੀ ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਕਮੇਟੀ ਹੈ, ਉਹਨੂੰ ਹੈਂਡ ਓਵਰ ਨਾ ਕਰੇ, ਬੇਸ਼ੱਕ ਉਹਨੂੰ ਡਿਵੈਲਪ, ਅਸੀਂ ਇਹ ਨਹੀਂ ਕਹਿੰਦੇ, ਅਸੀਂ ਕਹਿੰਦੇ ਅਪਗ੍ਰੇਡ ਕਰਨ ਵਾਸਤੇ ਉਸ ਸਕੂਲ ਨੂੰ ਮਤਲਬ ਜੋ ਵੀ ਸਹਿਯੋਗ ਹੋ ਸਕਦਾ ਵੱਧ ਤੋਂ ਵੱਧ, ਕਿਉਂ ਇੱਕੋ ਹੀ ਸਕੂਲ ਹੈ ਹਰਿਆਣੇ ਦੇ ਅੰਦਰ ਜਿਹੜਾ ਸਿੱਖ ਗੁਰਦੁਆਰਾ ਖਾਲਸਾ ਸਕੂਲ ਦੇ ਨਾਮ ਤੇ।
ਗੱਲ ਇਹ ਜੀ, ਖਾਲਸਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਜਿਆ ਸੀ ਔਰੰਗਜ਼ੇਬ ਦੇ ਜੁਲਮ ਤੋਂ ਬਾਅਦ, ਤੇ ਖਾਲਸਾ ਜਿੱਥੇ ਖੜਾ ਹੋ ਜਾਂਦਾ ਉੱਥੇ ਫਿਰ ਖੜਾ ਹੀ ਹੋ ਜਾਂਦਾ। ਇਹ ਸਕੂਲ, ਕਾਲਜ, ਇਮਾਰਤਾਂ, ਕੰਮ, ਇਹ ਜਿੱਥੇ ਖਾਲਸਾ ਆ ਗਿਆ ਉੱਥੇ ਕਿਸੇ ਗੱਲ ਦੀ ਤੋਟ ਹੁੰਦੀ ਹੀ ਨਹੀਂ। ਤੇ ਗੁਰੂ ਸਾਹਿਬ ਨੇ ਤੇ ਇੱਕ ਸਵਾ ਲਾਖ ਨਾਲ ਇੱਕ ਲੜਾ ਦਿੱਤਾ ਸੀ, ਇੱਥੇ ਤੇ ਆਪਾਂ ਤੁਹਾਡੇ 49 ਸਵਾ ਲੱਖ ਹੋ ਗਏ ਨੇ ਤੇ ਤੁਹਾਡੇ ਕੰਮ ਕਿਸ ਤਰ੍ਹਾਂ ਦੇ?
ਸਰ, ਮੈਂ ਬਿਲਕੁਲ ਠੀਕ ਹੈ, ਅਸੀਂ ਇਹ ਚਾਹੁੰਦੇ ਹਾਂ ਬੋਲੇ ਸੋ ਕਿ ਜਿਹੜਾ ਐਜੂਕੇਸ਼ਨ ਦਾ ਉੱਤੇ ਪੂਰਾ ਖਿਆਲ ਕੀਤਾ ਜਾਏ।
ਤਾੜੀਆਂ ਠੋਕ ਸਾਰੀਆਂ ਮੰਗਾਂ ਅੱਜ ਨਹੀਂ ਕਰੀਦੀਆਂ, ਆਪਾਂ ਬੈਠਾਂਗੇ। ਅੱਜ ਕੇਵਲ ਦਰਸ਼ਨ,
ਮੈਂ ਕਹਿੰਦਾ ਐਜੂਕੇਸ਼ਨ ਦਾ ਪੂਰਾ ਖਿਆਲ ਕੀਤਾ ਜਾਏ।
ਅੱਜ ਕੇਵਲ ਪ੍ਰਦਰਸ਼ਨ ਸਾਡੇ ਤੁਹਾਡੇ ਸਾਹਮਣੇ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ।